ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ। ਅਸੀਂ ਲੱਗੇ ਹਾਂ ਕੱਲ੍ਹ ਵਾਲੀ ਹਨੇਰੀ ਦੀਆਂ ਸਫਾਈਆਂ ਕਰਨ। ਇੰਨਾ ਗੰਦ ਪਾ ਦਿੰਦੀ ਹੈ ਹਨੇਰੀ ਬਹੁਤ ਜ਼ਿਆਦਾ। ਆਹ ਦੇਖੋ, ਸਾਰਾ ਕੂੜਾ ਸਾਡਾ ਇੱਧਰ ਨੂੰ ਇੱਧਰ ਆ ਗਿਆ ਸਾਰਾ ਜ਼ਿਆਦਾ। ਇੱਧਰੋਂ ਕੱਲ ਉੱਧਰ ਚਲੇ ਗਏ।
ਕੱਲ ਟਾਈਮ ਨਹੀਂ ਲੱਗਿਆ ਆਪਾਂ ਨੂੰ, ਜਾਣਾ ਪੈ ਗਿਆ।
ਆਹ ਦੇਖੋ ਚੀਕੂ, ਚੀਕੂ, ਨਿੰਬੂ, ਇੰਨਾ ਸਮਾਨ ਇਹਨਾਂ ਤੋਂ ਸਾਰਾ ਬੂਟਿਆਂ ਤੇ ਟੁੱਟਿਆ।
ਟੁੱਟ ਕੇ ਡਿੱਗ ਪਏ ਯਾਰ ਇਹ।
ਬਹੁਤ ਨੁਕਸਾਨ ਵੀ ਕਰਦੀ ਆ ਨਾ।
ਕਾਫੀ ਚੀਕੂ ਡਿੱਗ ਪਏ ਆਪਣੇ ਯਾਰ।
ਆਹ ਲਓ ਸਾਰਾ ਕੁਛ ਚੀਕੂ, ਨਿੰਬੂ।
ਪਤਾ ਨਹੀਂ ਕਹਿੰਦੇ ਹੁੰਦੇ ਨੇ ਅਖਬਾਰ ਚ ਲਪੇਟ ਕੇ ਪਤਾ ਨਹੀਂ।
ਲਓ ਜੀ, ਜਿਹੜੀ ਇੱਕ ਪਹਿਲਾਂ ਦੇਖੀਆਂ ਨੇ ਤੁਸੀਂ, ਉਹ ਕੱਲ੍ਹ ਵਾਲੀ ਵੀਡੀਓ ਸੀ। ਕੱਲ ਉਸ ਤੋਂ ਬਾਅਦ ਜਿਹੜਾ ਬਲੌਗ ਆ ਕੰਟੀਨਿਊ ਨਹੀਂ ਹੋਇਆ, ਤੇ ਜਿਹੜਾ ਅੱਜ ਆਪਾਂ ਵੀਡੀਓ ਕੰਟੀਨਿਊ ਕਰਦੇ ਹਾਂ ਜੀ, ਜਰੂਰ ਪਿਆਰ ਦਿਆ ਕਰੋ ਹਨਾ ਵੀਡੀਓ ਨੂੰ। ਦੇਖੋ ਸਾਡਾ ਸਵੇਰ ਦਾ ਟਾਈਮ ਇੰਨਾ ਬਿਜੀ ਸ਼ਡਿਊਲ ਹੁੰਦਾ, ਹਜੇ ਸੰਦੀਪ ਲੱਗੇ ਪਏ ਨੇ, ਪਹਿਲਾਂ ਸਵੇਰੇ ਇੱਧਰ ਲੱਗੇ ਤੇ ਸਵੇਰ ਦੇ ਲੱਗੇ ਹੋਏ ਆ, ਬਿਲਕੁਲ ਥੱਕ ਜਾਂਦੇ ਆ। ਇੱਧਰ ਸਾਰਾ ਦਾਣਾ ਪਾਣੀ ਕਿਉਂਕਿ ਬਾਰ-ਬਾਰ ਰੱਖਣਾ ਪੈਂਦਾ, ਉਹ ਪਿਛਲੇ ਪੋਰਸ਼ਨ ਨੇ ਹਨਾ ਉੱਧਰ ਹਜੇ ਹੁਣ ਸੰਦੀਪ ਫੇਰ ਤੇ ਲੱਗੇ ਹੋਏ ਨੇ ਉੱਧਰ। ਮੈਂ ਚਲੋ ਫ੍ਰੀ ਹੋਈ ਆ ਹਨਾ ਫਿਰ, ਕਿਉਂਕਿ ਮੈਂ ਉੱਧਰ ਵੀ ਕੰਮ ਕਰਨੇ ਹੁੰਦੇ ਨੇ ਤੇ ਇਸ ਤਰ੍ਹਾਂ ਦਾ ਕੰਮ ਆ। ਇੱਧਰੋਂ ਮੈਂ ਨਿਬੇੜ ਲਿਆ ਵਿਹੜੇ 'ਚ ਸਾਰੇ ਝਾੜੂ ਲਾਤਾ ਸੀ ਮੈਂ ਸਵੇਰੇ ਉੱਠ ਕੇ, ਇਹਨਾਂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਝਾੜੂ ਦਾ ਕੰਮ ਨਿਬੇੜਤਾ। ਫਿਰ ਸੰਦੀਪ ਉੱਠ ਖੜੇ ਹਨਾ, ਫਿਰ ਅਸੀਂ ਇੱਧਰ ਫਾਰਮ ਵੱਲ ਲੱਗੇ। ਜੀ ਟੈਂਕੀ ਭਰ ਗਈ ਆ, ਬੰਦ ਕਰਿਓ ਟੈਂਕੀ। ਦੇਖੋ ਸਾਰਾ ਸਾਰਾ ਪਾਣੀ ਇੱਧਰ ਆ ਗਿਆ। ਕੱਪੜੇ ਮੈਂ ਕੁਛ ਧੋ ਲਏ ਸੀ, ਕੁਛ ਰਾਤ ਹੀ ਧੋਤੇ ਸੀ। ਟੱਬ ਲਾ ਦਾਂ, ਇੱਕਦਮ ਟੈਂਕੀ ਫੁੱਲ ਹੋ ਗਈ। ਤੇ ਇਸ ਤਰ੍ਹਾਂ ਦੇ ਜਿਹੜੇ ਬਿਜੀ ਸ਼ਡਿਊਲ ਹੋ ਜਾਂਦੇ ਨੇ। ਕੱਪੜੇ ਮੇਰੇ ਹਜੇ ਕੁਛ ਮਸ਼ੀਨ 'ਚ ਪਏ ਨੇ, ਕੁਛ ਮੈਂ ਆ ਪੈਕਿੰਗਾਂ ਕਰੀ ਆ, ਪੈਕਿੰਗਾਂ ਕਰਕੇ ਰੱਖਤੀ ਆ। ਹੁਣ ਵੀਰਿਆਂ ਨੇ ਆਉਣਾ ਹਨਾ, ਆਪਾਂ ਚੁਕਾ ਦਾਂਗੇ, ਫਿਰ ਧੁੱਪ ਹੁੰਦੀ ਆ ਹਨਾ, ਟਾਈਮ ਘੱਟ ਲੱਗੂ। ਤੇ ਕੱਪੜੇ ਮੈਂ ਧੋ ਕੇ ਆ ਦੇਖੋ ਇੱਧਰ ਬੈੱਡ ਤੇ ਪਾਤੇ ਹਨਾ, ਇਹ ਧੁੱਪੇ ਪਾਉਣੇ ਨੇ। ਮੈਂ ਰਾਤ ਧੋਤੇ ਸੀਗੇ ਰਾਤ, ਫਿਰ ਮੈਨੂੰ ਇਹ ਸੀਗਾ ਵੀ ਮੱਛਰ ਮੁੱਛਰ ਦੇ ਬਾਰੇ ਉਹ ਹੁੰਦਾ, ਤੇ ਮੈਂ ਹੁਣ ਸਟੈਂਡ ਸਾਫ਼ ਕਰਕੇ ਹੁਣ ਪਾਉ। ਇਸ ਤਰ੍ਹਾਂ ਦਾ ਸ਼ਡਿਊਲ ਬਿਜੀ ਰਹਿੰਦਾ, ਬਹੁਤ ਥੱਕ ਜਾਂਦੇ ਜੀ। ਨਾ ਕੋਈ ਨਾਲ ਹੈਲਪ ਵਾਲਾ, ਨਾ ਤਾਂ ਮਤਲਬ ਫਾਰਮ ਵਾਸਤੇ ਅਸੀਂ ਕੋਈ ਛੋਟਾ ਮੋਟਾ ਵੀ ਸਾਨੂੰ ਆਏ ਆ ਵੀ ਕੋਈ ਮੁੰਡਾ ਮਿਲ ਜੇ ਹਨਾ, ਤੇ ਜਾਂ ਇੱਧਰ ਜਿਵੇਂ ਹੁਣ ਮੇਰੇ ਨਾਲ ਹੈਲਪ ਕਰਾਉਣ ਵਾਲਾ ਉਹਦਾ ਸਾਡੇ ਕੰਮ ਇਸ ਤਰ੍ਹਾਂ ਦੇ ਨੇ। ਸਾਨੂੰ ਆਏ ਆ ਵੀ ਕਿਸ ਤਰ੍ਹਾਂ ਦਾ ਵੀ ਆਪਾਂ ਵੀ ਕਿਉਂਕਿ ਰੋਟੀ ਟੁੱਕ ਦਾ ਕੰਮ ਆ, ਸਾਫ ਸਫਾਈ ਦਾ ਹਨਾ, ਕੁਛ ਰਵਨੀਤ ਨੂੰ ਸਕੂਲ ਭੇਜਣ ਦਾ। ਹੁਣ ਮੈਂ ਜਸਨੀਤ ਨੂੰ ਦੁੱਧ ਲੈ ਕੇ ਜਾਂਦੀ ਆ। ਤੇ ਇੱਕ ਗਰਮੀ ਬਹੁਤ ਜ਼ਿਆਦਾ, ਜਿਹੜੇ ਜਿੱਥੇ ਪੱਕੇ ਲੱਗੇ ਹੋਏ ਨੇ ਅਗਲਾ ਲੱਗਿਆ ਹੋਇਆ। ਤੇ ਆਹ ਸਰਚ ਚੱਲਦੀ ਸੀਗੀ ਇੱਕ ਦੋ ਦਿਨਾਂ ਦੀ। ਬਾਕੀ ਫਿਰ ਇਹ ਹੋ ਜਾਂਦਾ ਨਾ ਵੀ ਸਾਡਾ ਜਿਹੜਾ ਕੰਮ ਆ ਕੋਈ ਫਿਕਸ ਜਿਹਾ ਕੰਮ ਨਹੀਂ ਹੈਗਾ ਵੀ ਹਾਂ ਆਪਾਂ ਪੋਚਾ ਲਾ ਲਿਆ, ਝਾੜੂ ਲਾ ਲਿਆ, ਉਦੋਂ ਬਾਅਦ ਆਪਾਂ ਆਹੀ ਕੰਮ ਕਰਨਾ ਹਨਾ, ਕਿਉਂਕਿ ਸਾਡੇ ਹੁਣ ਆਉਂਦੇ ਜਾਂਦੇ ਰਹਿੰਦੇ ਨੇ ਭੈਣਾਂ ਭਾਈ, ਤੇ ਇਸ ਤਰ੍ਹਾਂ ਦਾ ਸ਼ਡਿਊਲ ਚੱਲੀ ਜਾਂਦਾ। ਬਾਕੀ ਸਾਜਰੇ ਉੱਠ ਕੇ ਕੰਮ ਨਿਬੇੜਨ ਦੀ ਕੋਸ਼ਿਸ਼ ਕਰਦੇ ਆ।
ਰਵਨੀਤ ਆ ਸੀ, ਮੇਰਾ ਪੁੱਤ ਇੱਧਰ ਲੱਗਿਆ, ਹੋਗੜੂ ਹਜੇ ਸੁੱਤਾ ਪਿਆ, ਹੁਣ ਇਹਨੂੰ ਉਠਾਉਣੇ ਆ। ਇਹਨੂੰ ਉਠਾ ਠੂ ਕੇ ਦੁੱਧ ਪਿਲਾ ਕੇ ਕਾਇਮ ਕਰ ਇਹ ਹੋ ਜਾਂਦਾ ਸਾਨੂੰ ਇਹ ਦਿਨੇ ਤੰਗ ਕਰਦੀ ਹੈ, ਕਿਉਂਕਿ ਇਹ ਹੁੰਦਾ ਬਿਲਕੁਲ ਜਦੋਂ ਥੱਕ ਕੇ ਚੂਰ ਚੂਰ ਹੋ ਜਾਂਦੇ ਆ, ਘੰਟਾ ਅੱਧਾ ਘੰਟਾ ਤਾਂ ਰੈਸਟ ਜ਼ਰੂਰੀ ਹੁੰਦੀ ਹੈ। ਤੁਹਾਨੂੰ ਮੇਰੇ ਚਿਹਰੇ ਤੋਂ ਵੀ ਥਕਾਵਟ ਦਿਸਦੀ ਹੋ। 2-3 ਦਿਨਾਂ ਦਾ ਇੰਨਾ ਬਿਜੀ ਸ਼ਡਿਊਲ ਚੱਲਦਾ ਸੀ, ਕੱਲ ਤਾਂ ਮੇਰੇ ਤੋਂ ਵੀਡੀਓ ਵੀ ਨਹੀਂ ਕੰਟੀਨਿਊ ਹੋਈ, ਇੱਕ ਗਰਮੀ ਇੰਨੀ ਜ਼ਿਆਦਾ ਸੀ। ਬਸ ਸਵੇਰੇ ਮੈਂ ਵੀਡੀਓ ਸਟਾਰਟ ਕਰ ਲਈ, ਉਸ ਤੋਂ ਬਾਅਦ ਨਹੀਂ ਬਣੀ ਜੀ। ਐ ਬਿਲਕੁਲ ਚੱਕਰ ਆਉਣ ਲੱਗ ਗਏ ਇੰਨਾ ਜ਼ਿਆਦਾ। ਦੇਖੋ ਮੇਰੇ ਮੂੰਹ ਤੋਂ ਵੀ ਪਤਾ ਲੱਗਦਾ ਹਨਾ। ਲਓ ਜੀ, ਸਾਫ ਸਫਾਈ ਨੂੰ ਲੱਗੀ ਹੋਈ ਸੀ, ਵਾਸ਼ਰੂਮ ਦੀ ਸਫਾਈ ਕਰਤੀ ਆ। ਪੱਖੇ ਨਾਲ ਨਾ ਮੈਨੂੰ ਸੌਖਾ ਰਿਹਾ ਤੇ ਨਹੀਂ ਤਾਂ ਭਿੱਜ ਜਾਂਦੇ ਆ ਗਰਮੀ ਨਾਲ। ਵਾਸ਼ਰੂਮ ਧੋਤਾ ਸਾਰਾ, ਸਰਫ ਸੁਰਫ ਪਾ ਕੇ ਤੇ ਪੋਚੇ ਪੁੱਚੇ ਲਾਤੇ। ਹੁਣ ਦੇਖਦੇ ਆ ਨੈਕਸਟ ਕੰਮ। ਤੇ ਇਸ ਤਰ੍ਹਾਂ ਦੇ ਕੰਮ ਨੇ, ਪੂਰੇ ਥੱਕ ਕੇ ਚੂਰ ਹੋ ਜਾਂਦੇ ਆ। ਇਹ ਜਿਹੇ ਵੇਲੇ ਹੁੰਦਾ ਇੱਕ ਧੁੱਪ ਬਹੁਤ ਜ਼ਿਆਦਾ। ਉੱਥੇ ਅੱਗ ਲਾਈ ਆ, ਉਹ ਉੱਥੇ ਜਿੱਥੇ ਸੰਦੀਪ ਫਿਰਦੇ ਨੇ, ਉੱਥੇ ਢੇਰੀ ਲਾ ਜਾਂਦੇ ਨੇ ਉੱਥੇ। ਹੁਣ ਅਸੀਂ ਤਾਂ ਕਾਗਜ਼ ਸਾਰੇ ਅੰਦਰ ਇਕੱਠੇ ਕਰਦੇ ਆ, ਲੋਕ ਲਿਆ ਲਿਆ ਨਾ ਲਿਫਾਫੇ ਪਤਾ ਨਹੀਂ ਕੀ ਕੀ ਡੇਗ ਦਿੰਦੇ ਨੇ ਉੱਥੇ। ਲੈ ਦੇਖ ਲਓ, ਹੁਣ ਉੱਥੇ ਅੱਗ ਲਾਈ ਵੀ ਸਾਰਾ ਕੁਝ ਮੱਚ ਜੂ। ਅੰਦਰੋਂ ਜਿਹੜੇ ਕਾਗਜ਼ ਕੂਗਜ਼ ਡਸਟਬਿਨ ਵਾਲੇ ਸੀਗੇ ਸਾਰੇ ਕੱਢੇ ਨੇ, ਉਧਰ ਸਿੱਟੇ ਨੇ ਸਾਰੇ। ਆ ਲੋਕਾਂ ਦਾ ਦੇਖ ਲਓ ਗੰਦ ਪਾਇਆ ਹੋਇਆ, ਪਤਾ ਨਹੀਂ ਘਰੋਂ ਆਉਂਦੇ ਨੇ ਚੱਕ ਚੱਕ ਕੇ ਵੀ ਦੱਸ ਇੱਥੇ ਸਿੱਟ ਜਾਂਦੇ ਨੇ ਆ ਕੇ ਸਾਰੇ। ਹੁਣ ਸਾਰੇ ਕੰਮ ਨਿਪਟੇ ਨੇ, ਸਾਰੇ ਕੰਮ ਨਿਬੇੜ ਤੇ ਇੱਕ ਵਾਰ ਹਜੇ ਅਸੀਂ ਰੋਟੀ ਖਾਣੀ ਆ। ਸਾਫ ਸਫਾਈ ਦਾ ਨਿਬੇੜਤਾ, ਹੋਰ ਨਿਬੇੜਤਾ, ਕੱਪੜੇ ਦਾ ਨਿਬੜ ਗਿਆ ਹਨਾ, ਕੱਪੜੇ ਬਸ ਆਹੀ ਰਹਿ ਗਏ। ਇਹ ਧੋ ਕੇ ਹੁਣ ਸੁੱਕ ਜਾਣਗੇ, ਇਹਨਾਂ ਨੂੰ ਪਾ ਦੂੰ ਅੰਦਰ। ਹੁਣ ਮੈਂ ਨਹਾਉਣੀ ਆ। ਜਸਨੀਤ ਉਹ ਬਿਠਾਇਆ ਹੋਇਆ ਟੱਬ 'ਚ, ਪਹਿਲਾਂ ਇਹ ਖੇਡ ਕੇ ਆਇਆ, ਫਿਰ ਇਹਨੂੰ ਵੀ ਨਮਾਉਣੀ ਆ, ਨਾਲੇ ਮੈਂ ਨਹਾਉਣੀ। ਲਓ ਜੀ, ਸਵੇਰ ਦੇ ਕੰਮ ਹਨਾ ਨਿਬੜ ਗਏ ਸਾਰੇ, ਰੋਟੀ ਰੋਟੀ ਖਾ ਕੇ ਨਹਾ ਕੇ ਬਸ ਹੁਣ ਦੁਪਹਿਰ ਦੀ ਲੱਗਦੇ ਆ, ਦਾਲ ਸਬਜ਼ੀ ਬਣਾਉਣ ਲੱਗਦੇ ਆ। ਪਹਿਲਾਂ ਵੀਰੇ ਆ ਗਏ ਤੇ ਦੋ ਜਗ੍ਹਾ ਤੋਂ ਵੀਰੇ ਆਏ, ਚਾਹ ਪਾਣੀ ਕਰਿਆ, ਰੋਟੀ ਖਾਧੀ ਹਨਾ, ਸਾਰਾ ਇਧਰੋਂ ਰਸੋਈ ਦਾ ਕੰਮ ਕੰਪਲੀਟ ਕਰ ਲਿਆ। ਹੁਣ ਮੈਂ ਦੁਪਹਿਰ ਵਾਸਤੇ ਰੱਖਣੀ ਆ ਸਬਜ਼ੀ। ਲਓ ਜੀ, ਸਬਜ਼ੀ ਧਰਨੀ ਹੈ ਕਾਲੇ ਚਨਿਆਂ ਦੀ ਹਨਾ। ਕਾਲੇ ਚਨੇ ਮੈਂ ਸਵੇਰੇ ਦੇ ਭਿਉਂਤੇ ਪਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਤਪਲੇ 'ਚ ਪਾ ਦਾਂਗੇ। ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ ਤੁਹਾਨੂੰ। ਤਪਲੇ 'ਚ ਪਾਣੀ ਪਾ ਲਿਆ, ਇੱਥੇ ਹੀ ਪਾ ਲੈਣੀ ਅੱਜ ਮੈਂ, ਅੱਗੇ ਹਾਰੇ ਕੋਲੇ ਲੈ ਜਾਣੀ ਹੁੰਦੀ ਆ। ਬਈ ਮੈਂ ਅੱਜ ਥੱਕੀ ਪਈ ਆ, ਮੈਂ ਕਿਹਾ ਚੱਲ ਮੈਂ ਇੱਥੇ ਇਹ 'ਚ ਪਾ ਕੇ ਲੈ ਜਾਣੀ ਆ। ਪਾਣੀ ਪਾ ਲਿਆ ਤੇ ਕਾਲੇ ਚਨੇ ਪਾਤੇ, ਆਲੂ ਪਾਤੇ ਤੇ ਹੁਣ ਪਾ ਦਾਂਗੇ ਲੂਣ ਹਨਾ। ਤੇ ਇਸ ਤਰ੍ਹਾਂ ਇਹਨਾਂ ਨੂੰ ਉਬਲਨੇ ਰੱਖ ਦਾਂਗੇ ਤੇ ਫਿਰ ਬਸ ਅੱਗ ਮਚਾ ਕੇ ਹਾਰੇ 'ਚ ਰੱਖ ਦੂੰਗੀ, ਫਿਰ ਲਾ ਲਾਂਗੇ ਇਹਨਾਂ ਨੂੰ ਤੜਕਾ, ਰਿੱਝੀ ਜਾਣਗੇ। ਦੁਪਹਿਰ ਦੀ ਰੋਟੀ ਦੀ ਤਿਆਰੀ ਹੋ ਜੂਗੀ।
ਤੇ ਚਲੋ ਜੀ, ਹਾਏ ਚੱਪਣ ਡਿੱਗ ਪਿਆ, ਬਚ ਗਿਆ ਪਰ। ਲਓ ਜੀ, ਡੱਬੀ ਆਪਾਂ ਨਾਲ ਲੈ ਜਾਂਦੇ ਆ, ਹੁਣ ਇਹਨਾਂ ਨੂੰ ਹਾਰੇ 'ਚ ਧਰੇ ਆਉਣੇ ਆ। ਲਓ ਜੀ, ਪਹੁੰਚ ਗਏ ਹਾਰੇ ਕੋਲੇ। ਔਰ ਵੇ ਕਾਗਜ਼ ਲਿਆਵਾਂ, ਡਸਟਬਿਨ 'ਚ ਪਏ ਸੀ, ਅੱਜ ਸਾਰੇ ਮਚਾਤੇ ਕਿਉਂਕਿ ਇਧਰੋਂ ਸਫਾਈ ਰਸੋਈ 'ਚੋਂ ਲੈ ਕੇ ਆਉਣੀ ਆ ਦੋ ਲਿਫਾਫੇ ਜੇ, ਤੇ ਉਹਨਾਂ ਨਾਲ ਫਿਰ ਅੱਗ ਮੱਚ ਪੂਗੀ ਵਧੀਆ। ਬੱਦਲਵਾਈ ਫੇਰ ਹੋ ਗਈ ਅੱਜ, ਸਫਾਈ ਹਨੇਰੀ ਦੀ ਹਲੇ ਰੇਤਾ ਰੂਤਾ ਕੱਢ ਕੇ ਹਟਿਆ, ਮੈਨੂੰ ਲੱਗਦਾ ਫੇਰ ਹਨੇਰੀ ਆਊ, ਹੋਰ ਹੀ ਮੌਸਮ ਜਾ ਹੋ ਲਿਆ। ਮੈਨੂੰ ਦੇ ਦੇ, ਮੈਂ ਹਾਰੇ 'ਚ ਅੱਗ ਮਚਾਉਣੀ ਆ। ਇਹੋ ਜੇ ਰਵਨੀਤ ਦਾ ਕੁਰਕੁਰੇ ਵਾਲਾ ਰੈਪਰ, ਇਹ ਚੀਜ਼ਾਂ ਨਾਲ ਹੁਣ ਅੱਗ ਜਿਹੜੀ ਵਧੀਆ ਮੱਚ ਪੂਗੀ। ਲਓ ਜੀ, ਪਾਥੀਆਂ ਭੰਨ ਕੇ ਲਾ ਦੇ। ਲਓ, ਪਾਥੀਆਂ ਭੰਨਣ ਵਾਸਤੇ ਪੁਰਾਣਾ ਬੇਲਣਾ, ਇਹ ਬਹੁਤ ਕੰਮ ਦਿੰਦਾ। ਟੁੱਟ ਗਿਆ ਸੀਗਾ, ਇੱਥੋਂ ਪੱਚਰ ਜੀ ਲੈ ਗਈ ਸੀ। ਹੁਣ ਚੱਲ ਮੇਰਾ ਇੱਥੇ ਚੁੱਲ੍ਹੇ ਕੋਲੇ ਰੱਖਿਆ ਹੋਇਆ। ਪਾਥੀਆਂ ਵੀ ਇੰਨੀਆਂ ਹਾਰਡ ਨੇ, ਇਹਨੂੰ ਵੀ ਭੰਨ ਲਈਏ ਹੁਣ। ਸਾਡੇ ਨਾ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਨੇ ਤੇ ਕੰਮਾਂ ਧੰਦਿਆਂ 'ਚ ਨਾ ਜਾਇਆ ਹੀ ਨਹੀਂ ਜਾਂਦਾ ਹੈਗਾ। ਰੋਜ਼ ਸੋਚਦੇ ਆ ਵੀ ਜਾਵਾਂਗੇ ਜਾਵਾਂਗੇ, ਪਰ ਫੇਰ ਰਹਿ। ਲਓ ਜੀ, ਅੱਗ ਮਚਾਤੀ ਆਪਾਂ, ਹੁਣ ਪਾਥੀਆਂ ਚਿਣ ਦਿੰਦੇ ਆ, ਬਸ ਫਿਰ ਹਾਰਾ ਪੱਕ ਜੂਗਾ। ਇਸ ਤਰ੍ਹਾਂ ਆਪਾਂ ਪਾਥੀਆਂ ਨੂੰ ਸਹੀ ਕਰਕੇ ਸਾਰੀਆਂ ਨੂੰ ਤੇ ਚਿਣ ਦਿੰਦੇ ਆ, ਬਸ ਭਖੀ ਜਾਊ, ਤਪਲਾ ਰੱਖ ਦਿੰਦੇ ਆ। ਚਲੋ ਜੀ, ਆ ਵੀ ਸਾਰਾ ਇਕੱਠਾ ਕਰਕੇ ਪਿੱਛੇ ਪਾ ਦਿੰਦੇ ਆ, ਇਹਦੇ ਨਾਲ ਵਧੀਆ ਅੱਗ ਪੱਕ ਜੂ। ਚਲੋ ਮੱਚ ਪਿਆ। ਲਓ ਜੀ, ਧਰਤੀ ਆਪਾਂ ਦਾਲ ਡੱਬੀ ਅੰਦਰ ਲੈ ਚੱਲੀਏ। ਹੁਣ ਦੇਖਦੇ ਆ ਨੈਕਸਟ ਕੰਮ। ਕੰਮ ਨਹੀਂ ਮੁੱਕਣ ਦਾ ਨਾਮ ਲੈਂਦੇ, ਕਹਿੰਦੇ ਬੰਦਾ ਮੁੱਕ ਜੂ ਪਰ ਕੰਮ ਨਹੀਂ ਮੁੱਕਦੇ ਹਨਾ, ਧੰਦੇ ਨਹੀਂ ਮੁੱਕਦੇ ਸਾਰਾ ਦਿਨ। ਲਓ ਜੀ, ਬਾਕੀ ਕੱਪੜੇ ਤਾਂ ਧੋ ਲਏ ਸੀ ਜਿਹੜੇ ਹੁਣ ਨਹਾ ਨਹਾ ਕੇ ਲਾਹੇ ਨੇ ਹਨਾ, ਇਹ ਮੈਂ ਕਿਹਾ ਮਸ਼ੀਨ 'ਚ ਹੀ ਪਾ ਦਾਂ, ਫਿਰ ਦੁਪਹਿਰ ਦੀ ਰੋਟੀ ਤੋਂ ਬਾਅਦ ਕੱਪੜੇ ਧੋਤੇ ਜਾਣਗੇ। ਅੱਜ ਜਸਨੀਤ ਲਾ ਕੇ ਸਿੱਟ ਗਿਆ ਇਹ ਸਾਰੇ, ਬਸ ਹੁਣ ਸਾਰਿਆਂ ਨੇ ਨਹਾ ਕੇ ਲਾਹੇ ਨੇ, ਗਰਮੀ 'ਚ ਦੋ ਤਿੰਨ ਵਾਰ ਹੋ ਜਾਂਦੇ ਨੇ ਕੱਪੜੇ। ਤੇ ਇਹ ਪਾ ਦਾਂ ਫਿਰ। ਸੰਦੀਪ ਸ਼ੇਰਪੁਰ ਗਏ ਹੋਏ ਨੇ ਹਨਾ, ਵੀਰੇ ਪਹਿਲਾਂ ਦੋ ਥਾਵਾਂ ਤੋਂ ਆਏ ਸੀ ਤੇ ਇੱਕ ਵੀਰੇ ਹੋਰ ਚੱਲੇ ਹੋਏ ਨੇ, ਪਤਾ ਨਹੀਂ ਗੁਰਦਾਸਪੁਰ ਤੋਂ ਕਿਹੜੀ ਜਗ੍ਹਾ ਤੋਂ ਆਉਣਾ ਉਹਨਾਂ ਨੇ, ਫਿਰ ਉਹ ਆਉਣਗੇ ਹਨਾ, ਚਾਹ ਪਾਣੀ ਕਰਨਾ ਹੋਊਗਾ। ਤੇ ਮੈਂ ਹੁਣ ਇਹ ਆ ਮਸ਼ੀਨ ਚੱਲੀ ਜਾਊ ਤੇ ਫਿਰ ਉਹ ਹੋ ਜੂਗੀ ਤਿਆਰੀ, ਹੋ ਜੂ ਰੋਟੀ ਸਬਜ਼ੀ ਦੀ ਹਨਾ। ਸਿਖਰ ਦੁਪਹਿਰਾ ਹੋਇਆ ਪਿਆ ਪਰ ਬੱਦਲਬਾਈ ਹੋ ਗਈ, ਬੱਦਲਬਾਈ ਆਏ ਨਹੀਂ ਪਤਾ ਹਨੇਰੀ ਆ ਕੀ ਆ, ਕੁਛ ਨਹੀਂ ਪਤਾ ਲੱਗਦਾ ਹੈਗਾ। ਲਓ ਜੀ, ਮਸ਼ੀਨ ਲਾਤੀ ਆਪਾਂ ਨੇ, ਚੱਲੀ ਜਾਊ। ਲਓ ਜੀ, ਮੈਂ ਹੁਣ ਗੱਡੀ ਲੈ ਕੇ ਗਏ ਹੋਏ ਨੇ, ਸੰਦੀਪ ਗਏ ਹੋਏ ਨੇ ਤੇ ਜਸਨੀਤ ਵੀ ਨਾਲ ਚਲੀ ਗਈ ਆਪਦੇ ਪਾਪਾ ਦੇ। ਮੈਂ ਕਿਹਾ ਇੰਨਾ ਕੁ ਥਾਂ ਰਹਿੰਦਾ ਸੀਗਾ ਗੱਡੀ ਵਾਲਾ, ਤੇ ਉੱਦਾਂ ਤਾਂ ਝਾੜੂ ਸਾਰੇ ਲਾਤਾ ਸੀ, ਆਹ ਜਗ੍ਹਾ ਰਹਿ ਜਾਂਦੀ ਆ ਹਨਾ, ਮੈਂ ਹੇਠਾਂ ਤੋਂ ਕੱਢ ਲੈਂਦੀ ਹੁੰਦੀ ਆ ਉੱਦਾਂ ਤਾਂ ਗੱਡੀ ਖੜੀ ਤੋਂ ਵੀ ਝਾੜੂ, ਪਰ ਫਿਰ ਵੀ ਇਹ ਹੁੰਦਾ ਜਦੋਂ ਲੈ ਕੇ ਜਾਂਦੇ ਨੇ ਗੱਡੀ ਫਿਰ ਚੰਗੀ ਤਰ੍ਹਾਂ ਜਿਹੜਾ ਹੈਗਾ ਇੱਥੋਂ ਲੱਗ ਜਾਂਦਾ ਝਾੜੂ। ਹੁਣ ਇੰਨੇ ਕੁ ਥਾਂ ਮੈਂ ਝਾੜੂ ਲਾ ਦਾਂ।
ਸਿਖਰ ਦੁਪਹਿਰਾ ਹੋਇਆ ਪਿਆ ਜਮਾ, 12 ਵਜੇ ਪਏ ਨੇ, 12 ਵਜੇ ਦਾ ਟਾਈਮ ਆ। ਜਸਨੀਤ ਨੂੰ ਸੰਦੀਪ ਨਾਲ ਲੈ ਕੇ ਕਹਿੰਦੇ ਚੱਲ ਜਾ ਆਊਗੀ ਵੀ ਆ ਕੇ ਸੌਂ ਸੌਂ ਜੂ ਹਨਾ, ਤੂੰ ਕੰਮ ਕਰ ਲੇਗੀ ਉਹਨਾਂ ਚਿਰ, ਤੇ ਇਹ ਲਾਲਚ ਹੋ ਜਾਂਦਾ ਜੀ। ਫਰਸ਼ ਸਾਡਾ ਇੱਥੋਂ ਟੁੱਟਿਆ ਪਿਆ ਜਮਾ, ਦੇਖੋ ਕਿੰਨਾ ਰੇਤਾ ਆ ਜਾਂਦਾ, ਰੋਜ਼ ਦਾ ਕੰਮ ਹੈ ਇਹ, ਬਹੁਤ ਰੇਤਾ ਆਉਂਦਾ ਬਹੁਤ ਜ਼ਿਆਦਾ। ਇੱਕ ਜਸਨੀਤ ਦੀ ਸਾਈਕਲ ਸ਼ਾਮ ਇੱਕ ਅੰਦਰ ਕਰਨ ਵਾਲੀ ਹੈ, ਫਿਰ ਉੱਥੇ ਧੁੱਪ ਆ ਜਾਂਦੀ ਹੁੰਦੀ ਆ ਹੌਲੀ ਹੌਲੀ, ਜਿਉਂ ਜਿਉਂ ਦੁਪਹਿਰਾ ਹੋਈ ਜਾਊ ਜਿਉਂ ਜਿਉਂ ਉੱਧਰ ਨੂੰ ਧੁੱਪ ਆਈ ਜਾਊ। ਲਓ ਜੀ, ਇੱਥੋਂ ਤੱਕ ਸਾਰਾ ਕੂੜਾ ਹੁਣ ਉੱਧਰ ਵਿਹੜੇ 'ਚ ਤਾਂ ਸਾਰੇ ਝਾੜੂ ਲੱਗਿਆ ਹੋਇਆ, ਆਪਣਾ ਹਾਰਾ ਵੀ ਜਿਹੜਾ ਪੂਰਾ ਭਰ ਗਿਆ, ਦੇਖੋ ਪੂਰੀ ਅੱਗ ਚੱਲ ਪਈ। ਹੁਣ ਕੈਂਪਰ 'ਚ ਪਾਣੀ ਠੰਡਾ ਹੋਰ ਪਾ ਕੇ ਰੱਖਦਾ ਹਨਾ, ਬਸ ਗਰਮੀਆਂ 'ਚ ਤਾਂ ਇਹੋ ਜਿਹੇ ਕੰਮ ਚੱਲਦੇ ਨੇ। ਕੈਂਪਰ 'ਚ ਰੋਟੀ ਰੋਟੀ ਖਾਣ ਵੇਲੇ ਪਾਣੀ ਥੋੜ੍ਹਾ ਜਿਹਾ ਘੱਟ ਗਿਆ, ਮੈਨੂੰ ਆਇਆ ਵੀ ਫਿਰ ਦੁਪਹਿਰਾ ਦੁਪਹਿਰਾ ਠੰਡਾ ਰਹੂਗਾ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸੀ, ਉੱਠ ਗਏ ਸੀਗੇ, ਸਬਜ਼ੀ ਮੈਂ ਬਣਾਤੀ, ਹਾਰੇ ਚੋਂ ਕੱਢ ਲਈ ਸੀਗੀ ਤਪਲਾ। ਹੁਣ ਤਪਲਾ ਠੰਡਾ ਹੋਏ ਤੋਂ ਧੋਣਾ, ਕਿਉਂਕਿ ਗਰਮ ਗਰਮ ਤਪਲਾ ਨਹੀਂ ਧੋਣਾ ਹੁੰਦਾ, ਫਿਰ ਕਰੈਕ ਹੋ ਜਾਂਦਾ ਇਹ। ਤੇ ਅੱਜ ਮੈਂ ਸ਼ਾਰਟਕਟ ਰਸਤਾ ਅਪਣਾਇਆ ਸਬਜ਼ੀ ਬਣਾਉਣ ਦਾ। ਦੇਖੋ ਇੰਨੇ ਕਿ ਮੈਂ ਕੱਢ ਕੇ ਰੱਖਤੇ ਆਲੂ ਤੇ ਉਹ ਲੂਣ ਪਾ ਕੇ ਉਬਾਲੇ ਸੀ ਨਾ, ਜਸਨੀਤ ਖਾ ਲੂ। ਹਾਂ ਬਣ ਗਈ ਆਪਣੀ ਸਬਜ਼ੀ। ਬਸ ਮੈਂ ਕੁੱਕਰ 'ਚ ਤੜਕਾ ਭੁੰਨ ਕੇ ਹਨਾ, ਉਹੀ ਲਸਣ ਪਿਆਜ਼ ਸਾਰਾ ਟਮਾਟਰ ਵਿੱਚ ਥੋੜੇ ਜਿਹੇ ਕਾਲੇ ਚਨੇ ਤੇ ਆਲੂ ਗ੍ਰਾਈਂਡ ਕਰਕੇ ਭੁੰਨ ਕੇ ਤਾਂ ਮੈਂ ਕੁੱਕਰ 'ਚ ਹੀ ਪਾਤੀ ਸਬਜ਼ੀ, ਤਪਲੇ 'ਚੋਂ ਕੱਢਤੀ, ਫਿਰ ਫਰਿੱਜ 'ਚ ਰੱਖੀ ਜਾਂਦੀ ਆ। ਸਬਜ਼ੀ ਤਿਆਰ ਆ, ਬਸ ਹੁਣ ਰੋਟੀ ਬਣਾ ਲਾਂਗੇ। ਗਰਮੀ ਨੇ ਤਾਂ ਅੱਤ ਮਚਾਈ ਪਈ ਆ, ਜਦ ਥੋੜ੍ਹਾ ਜਿਹਾ ਟਾਈਮ ਰੈਸਟ ਕਰਕੇ ਵਧੀਆ ਹੋ ਜਾਂਦਾ ਹਨਾ। ਤੇ ਹੁਣ ਬਸ ਪਾਣੀ ਪੂਣੀ ਪੀਂਦੇ ਆ। ਦੇਖੋ ਸਬਜ਼ੀ ਬਣਾਉਂਦੇ ਬਣਾਉਂਦੇ ਇੰਨੀ ਗਰਮੀ ਆ ਗਈ। ਪਾਣੀ ਪੀ ਕੇ ਬਸ ਫਿਰ ਜਦ ਕਹਿਣਗੇ ਜਦ ਮੈਂ ਰੋਟੀ ਬਣਾ ਦੂੰਗੀ। ਪਾਣੀ ਦਾ ਆਪਾਂ ਲੈ ਲਿਆ ਠੰਡੇ ਪਾਣੀ ਦਾ ਕੱਪ। ਬਸ ਗਰਮੀ 'ਚ ਤਾਂ ਪਾਣੀ ਨਾਲ ਹੀ ਬਚਦੇ ਆ, ਜਿੰਨਾ ਵੱਧ ਤੋਂ ਵੱਧ ਪਾਣੀ ਪੀਤਾ ਜਾਵੇ ਤੇ ਤਾਂ ਹੀ ਜਿਹੜੀ ਹੈਗੀ ਆ ਬਚਤ ਆ। ਹੁਣ ਬਾਹਰੇ ਨਿਕਲਦੇ ਆ, ਹਵਾ ਜੀ 'ਚ ਵਧੀਆ ਵਧੀਆ ਲੱਗੂਗਾ। ਲਓ ਜੀ, ਸ਼ਾਮ ਦਾ ਟਾਈਮ ਹੋਇਆ ਪਿਆ ਤੇ 7 ਵਜੇ ਹੋਏ ਨੇ, ਵੀਰੇ ਆਏ ਹੋਏ ਨੇ ਆਪਣੇ ਕੋਲੇ ਤੇ ਆਪਾਂ ਚਾਹ ਬਣਾ ਲਈ। ਪਹਿਲਾਂ ਉਹਨਾਂ ਨੂੰ ਪਾਣੀ ਪੂਣੀ ਦਿੱਤਾ ਤੇ ਹੁਣ ਚਾਹ ਦੇ ਦਿੰਦੇ ਆ। ਅਸੀਂ ਰੋਟੀ ਖਾ ਲਈ ਹਨਾ, ਸ਼ਾਮ ਵਾਲੀ ਰੋਟੀ ਦਾ ਕੰਮ ਜਿਹੜਾ ਸਾਡਾ ਨਿਬੜ ਗਿਆ। ਭਾਂਡੇ ਭਾਂਡੇ ਰਹਿੰਦੇ ਨੇ ਸਾਫ਼ ਕਰਨ ਵਾਲੇ। ਤੇ ਉਹ ਐ ਸੀ ਅੱਜ ਅਸੀਂ ਸਵੇਰੇ ਰੋਟੀ ਲੇਟ ਖਾਧੀ ਆ, ਤਾਂ ਕਰਕੇ ਅਸੀਂ ਦੁਪਹਿਰੇ ਰੋਟੀ ਨਹੀਂ ਖਾਧੀ ਹੈਗੀ ਤੇ ਸ਼ਾਮ ਨੂੰ ਹੀ ਖਾਧੀ ਆ, ਤੇ ਉਹ ਹੁਣ ਅਸੀਂ ਰੋਟੀ ਖਾ ਲਈ ਸੀਗੀ। ਬਸ ਹੁਣ ਉਹ ਵੀਰਿਆਂ ਨੂੰ ਚਾਹ ਪਾਣੀ ਦੇ ਦਿੰਨੇ ਆ ਤੇ ਚਾਹ ਪਾਣੀ ਦੇ ਕੇ ਬਸ ਫਿਰ ਮੈਂ ਭਾਂਡੇ ਸਾਫ਼ ਕਰ ਦੂੰ, ਮਸ਼ੀਨ 'ਚ ਕੱਪੜੇ ਪਏ ਨੇ ਹਨਾ, ਉਹ ਕੱਢ ਦੂੰਗੀ। ਇਸ ਤਰ੍ਹਾਂ ਦਾ ਜਿਹੜਾ ਆਪਣਾ ਕੰਮ ਧੰਦਾ ਚੱਲੀ ਜਾਂਦਾ। ਤੇ ਗਰਮੀ ਗਰਮੀ ਨੇ ਵੀ ਪੂਰੇ ਵੱਟ ਕੱਢੇ ਪਏ ਨੇ। ਤੇ ਮਿਲਾਉਣੇ ਆ ਜੀ ਤੁਹਾਨੂੰ ਕਿਹੜੇ ਵੀਰੇ ਆਏ ਨੇ ਹਨਾ, ਕਿੱਥੋਂ ਆਏ ਨੇ, ਤੇ ਨਾਲੇ ਚਾਹ ਫੜਾ ਦਈਏ।
ਲਓ ਵੀਰੇ,
ਆ ਲੈ।
ਕਿੱਥੋਂ ਆਏ ਹੋ ਵੀਰੇ ਤੁਸੀਂ?
ਸਰਸੇ ਤੋਂ, ਹਰਿਆਣੇ ਤੋਂ।
ਬਾਹਰ ਉਹ ਬਾਹਰਲੇ ਵੀਰੇ ਨੂੰ ਵੀ ਪਾਣੀ ਰਹਿੰਦਾ ਫੜਾਉਣ ਵਾਲਾ, ਨਾਲੇ ਚਾਹ ਦਾ ਕੱਪ ਵੀਰੇ ਫੜਾਇਆ ਮੈਂ ਤੁਸੀਂ?
ਆ ਲੈ ਜਾਓ ਦੋਨੇ।
ਨਹੀਂ, ਇਹ ਲੈ ਜਾਓ। ਠੀਕ ਹੈ, ਨਹੀਂ ਆਈ ਫੜਾਇਆ ਉਹ। ਲਓ ਜੀ, ਉਧਰ ਮਸ਼ੀਨ ਨੇ ਵੀ ਅਲਾਰਮ ਦੇਤਾ ਹਨਾ। ਹੁਣ ਬਸ ਮੈਂ ਕੱਪੜੇ ਕੱਢਦੀ ਹਾਂ ਤੇ ਭਾਂਡੇ ਸਾਫ਼ ਕਰਦੀ ਹਾਂ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ ਹਨਾ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਹਨਾ। ਕੱਲ ਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। Bye bye, take care.